ਅਸ਼ੋਕ ਜੀ, ਇਹਨਾਂ ਦਵਾਈ ਪਾ ਦਿਓ ਦੁਬਾਰੇ।
ਹਾਂਜੀ ਪ੍ਰਧਾਨ ਜੀ, ਇਹ ਜਿਹੜਾ ਕੈਂਪ ਲਾਇਆ ਜਾ ਰਿਹਾ ਅੱਖਾਂ ਦਾ, ਕੀ ਕਹੋਗੇ ਵਿਸ਼ੇ ਤੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿਹੜੀ ਸਾਡੇ ਤਹਿਸੀਲ ਦੇ ਲਵੇ ਮੰਦਿਰ ਬਣਿਆ ਹੋਇਆ ਸੀਤਲਾ ਮਾਤਾ ਮੰਦਰ, ਉਹਦੀ ਪ੍ਰਬੰਧਕ ਕਮੇਟੀ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੀ ਪਿਛਲੇ ਲੰਬੇ ਸਮੇਂ ਤੋਂ। ਦੇਖੋ, ਇੱਕ ਮਾਤਾ ਦੀ ਕਿਰਪਾ ਨਾਲ, ਮਾਤਾ ਰਾਣੀ ਦੀ ਕਿਰਪਾ ਨਾਲ ਬਹੁਤ ਆਲੀਸ਼ਾਨ ਮੰਦਿਰ ਵੀ ਬਣ ਗਿਆ, ਜਿੱਥੇ ਇੱਕ ਛੋਟਾ ਜਿਹਾ ਦੀ ਪੈਰ ਵੀ ਬੜੇ ਲੋਕਾਂ ਦੇ ਤਿਲਕਦੇ, ਹੱਡੀਆਂ ਵੀ ਬੜੀਆਂ ਟੁੱਟਦੀਆਂ ਗਈਆਂ। ਇਹ ਜਿੰਨੇ ਵੀ ਚਾਹੇ ਨੋਨੀ ਸਾਹਿਬ ਨੇ ਜਾਂ ਬੋਬੀ ਅਰੋੜਾ ਜੀ ਨੇ ਜਾਂ ਵਰਮਾ ਜੀ ਨੇ, ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ। ਇੱਕ ਸ਼ਹਿਰ ਵਾਸਤੇ ਲੋਕਾਂ ਨੂੰ ਧਾਰਮਿਕ ਪਾਸੇ ਲਾਉਣਾ ਵੀ ਬਹੁਤ ਵੱਡੀ ਗੱਲ ਆ। ਜਿਸ ਤਰ੍ਹਾਂ ਹੁਣ ਦੇਖ ਰਹੇ ਹਾਂ ਅਸੀਂ ਅੱਖਾਂ ਦਾ ਕੈਂਪ ਲਾਇਆ ਹੈ, ਬਹੁਤ ਹੀ ਸ਼ਲਾਘਾਯੋਗ ਕਦਮ ਹੈ ਇਹਨਾਂ ਕਮੇਟੀ ਵੱਲੋਂ, ਕਿਉਂਕਿ ਜਿਹੜੇ ਬਜ਼ੁਰਗ ਨੇ, ਗਰੀਬ ਬੰਦੇ ਨੇ, ਲੈਂਜ ਨਹੀਂ ਪਵਾ ਸਕਦੇ, ਉਹਨਾਂ ਨੂੰ ਇਕੱਲੇ ਇਕੱਲੇ ਨੂੰ ਪਟਿਆਲੇ ਦੇ ਬਹੁਤ ਵਧੀਆ ਡਾਕਟਰ ਬੁਲਾਏ ਨੇ ਇਹਨਾਂ ਨੇ ਰਜਿੰਦਰਾ ਹਸਪਤਾਲ 'ਚੋਂ, ਜਦ ਕਿ ਆਉਂਦੇ ਨਹੀਂ। ਇਹਨਾਂ ਨੇ ਆਪਣੀ ਮਿਹਨਤ ਸਦਕਾ ਡਾਕਟਰ ਬੁਲਾ ਕੇ ਉਹਨਾਂ ਦੇ ਜਿਨ੍ਹਾਂ ਜਿਨ੍ਹਾਂ ਦੇ ਲੈਂਜ ਪਾਉਣੇ ਲੈਂਜ ਪਵਾ ਰਹੇ ਨੇ, ਜਿਨ੍ਹਾਂ ਨੂੰ ਦਵਾਈ ਦੀ ਜ਼ਰੂਰਤ ਹੈ ਦਵਾਈ ਦੇ ਰਹੇ ਨੇ।
ਐਨਕ ਦੀ ਜ਼ਰੂਰਤ ਹੈ, ਐਨਕ ਵੀ ਲਗਾ ਰਹੇ ਨੇ। ਇਸ ਕਰਕੇ ਮੈਂ ਮਦਰ ਮਿੱਤਲ ਆਪਣੇ ਵੱਲੋਂ ਇਹਨਾਂ ਦੀ ਕਮੇਟੀ ਨੂੰ, ਸੀਤਲਾ ਮੰਦਰ ਨੂੰ, ਕਿਉਂਕਿ ਮਾਤਾ ਦਾ ਹਮੇਸ਼ਾ ਹੀ ਆਸ਼ੀਰਵਾਦ ਬਣਿਆ ਰਹਿੰਦਾ, ਇੱਕ ਵਾਰੀ ਫੇਰ ਮੈਂ ਸਾਰੀ ਕਮੇਟੀ ਨੂੰ ਬਹੁਤ ਹੀ ਮੁਬਾਰਕਾਂ ਦਿੰਦਾ, ਬਹੁਤ ਹੀ ਧੰਨਵਾਦ।
ਸਤਿਕਾਰਯੋਗ ਸਤਿ ਸ਼੍ਰੀ ਅਕਾਲ ਤੇ ਨਮਸਕਾਰ। ਅਸੀਂ ਇਹ ਜਿਹੜਾ ਫ੍ਰੀ ਆਈ ਚੈੱਕਅਪ ਕੈਂਪ ਸ਼ੀਤਲਾ ਦੇਵੀ ਮਾਤਾ ਮੰਦਿਰ ਵੱਲੋਂ ਤੇ ਧਰਮਸ਼ਾਲਾ ਵੱਲੋਂ ਕੀਤਾ ਗਿਆ ਹੈ, ਇਹ ਬਹੁਤ ਹੀ ਅੱਛਾ ਉਪਰਾਲਾ ਹੈ ਜੀ। ਇਹ ਕੈਂਪ ਦੇ ਵਿੱਚ ਅਸੀਂ ਜਿਹੜੇ ਵੀ ਚਿੱਟੇ ਮੋਤੀਏ ਦੇ ਮਰੀਜ਼ ਨੇ, ਉਹਨਾਂ ਦਾ ਫ੍ਰੀ ਆਪਰੇਸ਼ਨ ਰਜਿੰਦਰਾ ਹਸਪਤਾਲ ਵਿੱਚ ਕਰਾਂਗੇ ਜੀ। ਜਿਹੜੇ ਸ਼ੂਗਰ ਵਾਲੇ ਮਰੀਜ਼ ਨੇ, ਜੇ ਉਹਨਾਂ ਦੇ ਪਰਦੇ ਦੇ ਵਿੱਚ ਕੋਈ ਪ੍ਰੋਬਲਮ ਹੈ, ਉਹਨਾਂ ਨੂੰ ਵੀ ਰਜਿੰਦਰਾ ਹਸਪਤਾਲ ਲਿਜਾ ਕੇ ਉਹਨਾਂ ਦਾ ਅਸੀਂ ਇਲਾਜ ਕੀਤਾ ਜਾਵੇਗਾ। ਧੰਨਵਾਦ।
ਬੱਗਾ ਜੀ, ਇਹ ਕੈਂਪ ਲਾਇਆ ਜਾ ਰਿਹਾ ਅੱਜ ਅੱਖਾਂ ਦਾ, ਕੀ ਕਹੋਗੇ ਤੁਸੀਂ ਜੀ?
ਇਹ ਕੈਂਪ ਜੀ ਸੀਤਲਾ ਮਾਤਾ ਮੰਦਰ ਕਮੇਟੀ ਵੱਲੋਂ ਲਗਾਇਆ ਜਾ ਰਿਹਾ। ਇਹ ਕੈਂਪ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਤੇ ਮਾਤਾ ਦੀ ਕਿਰਪਾ ਨਾਲ ਲਗਾਇਆ ਗਿਆ ਜੀ। ਪਹਿਲਾ ਕੈਂਪ ਲਾਇਆ ਜੀ ਤੇ ਮਾਤਾ ਸਾਰੇ ਸ਼ਹਿਰ ਤੇ ਸਾਡੇ ਤੇ ਵੀ ਮਿਹਰ ਕਰਨ, ਨਿਰਵਿਘਨ ਸਾਰਾ ਕੈਂਪ ਵਧੀਆ ਸਮਾਪਤ ਹੋ ਜਾਵੇ ਜੀ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ, ਇਸ ਕੈਂਪ ਦੇ ਵਿੱਚ ਅੱਖਾਂ ਦੀ ਚੈੱਕਅਪ, ਆਪਰੇਸ਼ਨ, ਲੈਂਜ, ਦਵਾਈਆਂ A to Z ਸਾਰਾ ਫ੍ਰੀ, ਆਪਰੇਸ਼ਨ ਵੀ ਫ੍ਰੀ, ਸਭ ਕੁਛ ਫ੍ਰੀ ਹੋਊਗਾ ਜੀ। ਕਿਸੇ ਦਾ ਇੱਕ ਪੈਸਾ, 5 ਪੈਸੇ ਖਰਚਾ ਨਹੀਂ ਹੋਊਗਾ ਜੀ। ਤੇ ਜਿਨ੍ਹਾਂ ਸੱਜਣਾਂ ਨੂੰ ਇਸ ਕੈਂਪ 'ਚ ਆ ਕੇ ਜ਼ਰੂਰਤ ਆ, ਉਹ ਜ਼ਰੂਰ ਪਹੁੰਚਣ ਜੀ, ਇਸ ਕੈਂਪ ਦਾ ਲਾਹਾ ਉਠਾਉਣ ਜੀ। ਧੰਨਵਾਦ।